ਲੰਗਰ ਦੀਆਂ ਤਿਆਰੀਆਂ ਨੇ ਜੀ।
ਪੰਜਵੇਂ ਲੰਗਰ ਦੀਆਂ ਸਾਡੇ ਦੀਆਂ ਤਿਆਰੀਆਂ ਨੇ ਤੇ ਤੜਕੀ ਤੜਕੀ ਸਵੇਰੇ ਨਾਹਰ ਸਿੰਘ ਪੰਜਾਬੀ ਤੇ ਸਾਡੇ ਚੈਨੀ ਗੋਬਿੰਦਪੁਰੀਆ ਤੇ ਸਾਡੇ Mahi Pardhan ਜੀ ਤੇ ਮੈਂ ਜਸਨਦੀਪ ਸਿੰਘ ਤੇ ਪਹੁੰਚ ਚੁੱਕੇ ਹਾਂ ਜੀ ਆਪਾਂ ਖੁੰਡ ਵੱਢਣ ਤੇ ਖੁੰਡ ਦੀ ਤਿਆਰੀ ਫੁੱਲ ਚੱਲ ਰਹੀ ਹੈ ਜੀ। ਦੇਖੋ
ਚਾਹ ਅਸੀਂ ਉਰੀ ਬਣਾ ਕੇ ਲਿਆਉਣਾ ਨਾਲੇ, ਫੇਰ ਇਹ ਵੱਢਿਆ ਜਾਊ ਖੁੰਡ।
ਦੇਖੋ ਜੀ, ਚਾਹ ਚਾਹ ਸਾਰੇ ਪੀ ਰਹੇ ਨੇ ਜੀ। ਤੇ ਆਹ
ਉਹ ਬਣਾ ਇੱਧਰ ਵੀਡੀਓ ਬਣਾ ਖੁੰਡ ਦੀ, ਦੇਖ ਕਿੱਡਾ ਖੁੰਡਾ। ਇਹਨੂੰ ਅੱਜ ਵੱਢਦੇ ਨੂੰ ਦੂਜਾ ਦੇਣਾ, ਰੋਜ਼ ਮਾੜਾ ਮਾੜਾ ਵੱਢ ਲੈਣਾ।
ਦੇਖੋ ਜੀ,
ਇੱਧਰ ਨੂੰ ਹੋ ਸਾਰੀ ਦਿਖਾ, ਆਲੇ ਦੁਆਲੇ ਦੌਰਾ ਦਿਖਾ ਦਾ।
ਦੇਖੋ ਜੀ,
ਮਾੜਾ ਮੋਟਾ ਥੋੜੀ ਹੈ ਖੁੰਡ, ਪਲਟਦਾ ਨਹੀਂ। ਘੱਟੋ ਘੱਟ ਹੈਗਾ ਇਹ ਤਿੰਨ ਚਾਰ ਕੁਇੰਟਲ ਦਾ ਤੇ ਜ਼ਿਆਦੇ ਆ ਇਹ। ਫਿਰ ਇਹੀ ਨਹੀਂ ਮੁੱਕਣਾ ਆਪਾਂ ਨੂੰ ਇੱਕ ਦਿਨ ਤਾਂ।
ਹੋਰ ਜੀ।
ਵੀਡੀਓ ਪੰਜ ਮਿੰਟ ਦੀ ਜਾਣ ਦੇ ਚੰਗਾ।
ਤੁਸੀਂ ਦੇਖ ਸਕਦੇ ਹੋ ਅਸੀਂ ਇਹ ਤੇ ਫੁੱਲ ਜ਼ੋਰ ਲਾ ਰਹੇ ਹਾਂ।
ਇਹ ਆਹ ਉਰੇ ਟੱਕਾ ਜਿਹੜਾ ਉਰੇ ਟੱਕਾ, ਇਹ ਟੱਕਾ ਲਾ ਲਾ ਜਾਣੀ ਕਿ ਐਂ ਜਾਊਗਾ ਇਹ।
ਦੇਖੋ ਦੇਖੋ ਜੀ, ਥੋੜਾ ਹੀ ਰਹਿ ਗਿਆ ਹੁਣ ਤਾਂ।
ਇਹ ਟੱਕਾ ਲਾਉਂਦੇ ਨੇ। ਚਾਹ ਪੀ ਲਈਏ ਤੇ ਕਰਦੇ ਆਂ।
ਹਥਿਆਰ ਹਥਿਆਰ ਇੱਧਰੋਂ ਹਥਿਆਰ ਦਿਖਾ ਦੇ ਇੱਧਰ।
ਇੱਧਰ ਸਾਡੇ
ਉੱਧਰ ਹਥਿਆਰ ਦਿਖਾ ਆਪਣੇ ਕਿਹੜੇ ਨੇ ਹਥਿਆਰ ਜਿਹਦੇ ਨਾਲ ਵੱਢਦੇ ਆ।
ਆਪਣੇ ਆਪਣੇ ਚੱਕਾਂਗੇ, ਚੱਕਦੇ ਹਾਂ ਆਪਣੇ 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 ਚੱਕੋ।
ਆਹ ਦੇਖੋ ਜੀ, ਅੱਜ ਤਾਂ ਆਰੀਆਂ, ਗੜਾਸੇ,
ਆਰੀਆਂ ਗਣਾਸੇ ਦਿਖਾਉਂਦੇ।
ਆਪਣੇ ਆਪਣੇ ਹਥਿਆਰ ਚੱਕ ਕੇ
ਖੱਪਰਾ ਖੱਪਰ ਵੀ ਲੈ ਕੇ ਆਏ ਜੀ ਅੱਜ ਤਾਂ, ਟਾਹਣੀਆਂ ਟੂਣੀਆਂ ਸੰਗ ਦਾਂਗੇ।
ਓਏ ਆਰੀ ਕਿੱਥੇ ਆ ਓਏ?
ਆਹ ਦੇਖੋ ਜੀ।
ਇੱਧਰ ਬਣਾਈ ਚੱਲ, ਇੱਧਰ ਬਣਾਈ ਚੱਲ, ਇੱਧਰ ਬਣਾਈ ਚੱਲ, ਇੱਧਰ ਬਣਾਈ ਚੱਲ, ਐ ਲਾਓ।
ਓਏ ਆਰੀ ਇਹਦੇ ਦੰਦੇ ਦਾ ਦਿਖੇ ਨਹੀਂ ਹੈਗੇ ਪਹਿਲਾਂ। ਮੱਥੇ ਨਾਲ ਲਾਓ। ਸੱਚੇ ਪਾਤਸ਼ਾਹ ਮਾਤਾ ਗੁਜਰ ਕੌਰ ਜੀ ਕਿਰਪਾ ਰੱਖਿਓ।
ਚੜ੍ਹਦੀ ਕਲਾ ਰਹੇ।
ਆ ਤਾਂ ਵੜ ਦੂ ਆ ਯਾਰ, ਕੀ ਕਰਾਉਣ ਵਾਲੀ ਆ ਇਹ? ਇਹਦਾ ਖੱਪ ਖੱਪ ਮਰ ਜੂ ਇਹਦੇ ਨਾਲ। ਇਹਨੂੰ ਕਿਵੇਂ ਵੱਢੇਗਾ ਤੂੰ ਹੈਂ?
ਹੂੰ।
ਤਾਂ ਖੱਪ ਖੱਪ ਮਰ ਜਾਏਗਾ ਤੂੰ ਅੱਜ। ਚੱਲ ਤਾਂ ਇਹੀ ਚਲਾਉਣੀ ਆ ਇਹਨੂੰ। ਨਾਰੂ ਨੂੰ ਕਿਹਾ ਸੀ ਮੈਂ ਕਿਹਾ ਇਹਨੂੰ ਲਵਾ ਕੇ ਲਈ।
ਉਹ ਦੇਖੋ ਜੀ ਸਾਹਮਣੇ ਸਨਲਾਈਟ ਵਿਊ, ਸੂਰਜ ਦੇਵਤਾ, ਉਹ ਦੇਖੋ ਜੀ ਸਾਹਮਣੇ।
ਸੂਰਜ ਦੇਵਤਾ।
ਸੋਨੂੰ ਤੜਕੀ ਤੜਕੀ ਨਾਲੇ ਸੂਰਜ ਦੇਵਤਾ ਦੇ ਦਰਸ਼ਨ ਕਰਾ ਦਈਏ। ਇਹੋ ਜਿਹਾ ਹੁੰਦਾ ਸੂਰਜ ਜਿਨ੍ਹਾਂ ਨੇ ਦੇਖਿਆ ਨਹੀਂ। ਉਹ ਦੇਖੋ ਸਾਹਮਣੇ।
ਚਾਹ ਪੀ, ਚਾਹ ਚਾਹ ਹੋਰ ਪੀ ਲੋ ਚਾਹ। ਚਾਹ ਨੂੰ ਟਾਈਮ ਹੋ ਲੋ।
ਦੁਬਾਰੇ ਚਾਹ ਨਹੀਂ ਮੰਗਣੀ।
ਹਾਂ, ਜਿਹੜਾ ਤੁਹਾਰੇ ਮੈਨੂੰ ਚਾਹ ਬਣਾ ਰੱਖਾ ਟਾਈਮ
ਦੇਖੋ,
ਉਹ ਇਹਨਾਂ ਦੇ ਮਗਰ ਨਾ ਲੱਗਿਆ ਕਰ ਤੂੰ, ਤੂੰ ਆਪਦਾ ਕੋਈ ਕੰਮ ਕਰ ਲੈ। ਆ ਵਿਹਲੇ ਨੇ, ਉਹਨਾਂ ਨੂੰ ਕਿਹਾ ਗਏ ਨੇ। ਤੂੰ ਕਹਿੰਦਾ ਤੈਨੂੰ ਤਾਂ ਦੋ ਵਾਰੀ ਮਿਲ ਗਏ।
ਤੜਕੀ ਕਹਿੰਦਾ, ਤੜਕੇ ਕਹਿੰਦਾ ਤੇ ਫਿਰ
ਆ ਹੁਣ ਕਹਿ ਰਿਹਾ ਤੂੰ।
ਅਸੀਂ ਗੱਲਾਂ ਮਾਰ ਰਹੇ ਵੀ ਇੱਕ ਉੱਥੋਂ ਸਰਹੰਦ ਤੋਂ ਵਧੀਆ ਜਿਹਾ ਗੰਡਾਸਾ ਲਿਆਵਾਂਗੇ ਵੀ ਵੱਢਣ ਵਾਸਤੇ। ਸਾਨੂੰ ਕਹਿੰਦਾ ਕਿਰਪਾਨ ਵੀ ਲਿਆਇਓ, ਹੰਡਾ ਵੀ ਲਿਆਇਓ।
ਨਾ ਉਹ ਤਾਂ ਹੀ ਬੋਲੀ ਜਾਂਦਾ।
ਦੇਖੋ ਜੀ, ਨਾਲ ਲੈ ਕੇ ਆਏ ਆ।
ਉਹਦਾ ਹੁਣ ਹਟਿਆ ਮਾੜਾ ਜਿਹਾ। ਮੈਂ ਕਿਹਾ ਜਦੋਂ ਬਈ ਵੀ ਜਦੋਂ ਅਸੀਂ ਇਹ ਗੱਲ ਕਰਦੇ ਸੀ ਨਾਰੂ ਨਾਲ ਵਿੱਚ ਨਾ ਬੋਲ ਪਈ। ਕਹਿੰਦਾ ਚੰਗਾ ਜੀ। ਮੈਂ ਤੈਨੂੰ ਕੋਈ ਕੁਛ ਕਹਿੰਦਾ ਨਹੀਂ, ਤੈਨੂੰ ਕੋਈ ਉਹ ਨਹੀਂ ਕਹਿੰਦੇ। ਉਹ ਬੌਲ ਮਾਰੀ ਜਾਂਦਾ।
ਦੇਖੋ ਜੀ, ਇੰਨੇ ਦਿਨਾਂ ਦੀ ਮਿਹਨਤ ਲੱਗ ਰਹੀ ਇਹਨੂੰ। ਤੁਸੀਂ ਰੋਜ਼ ਵੀਡੀਓ ਦੇਖਦੇ ਹੋਵੋਗੇ ਸਵੇਰੇ।
ਰੋਜ਼ ਇਹ 'ਤੇ ਮਿਹਨਤ ਲੱਗਦੀ ਆ ਬੰਦਿਆਂ ਦੀ, ਸਾਡਿਆਂ ਦੀ। ਫਿਰ ਜਿੰਮ 'ਤੇ ਲਾਈਵ ਵੀ ਦੇਖਦੇ ਹੋ ਜੀ ਤੁਸੀਂ। ਪਹਿਲਾਂ ਅਸੀਂ ਜਿੰਮ ਲਾਉਣੇ ਆ, ਫਿਰ ਇੱਧਰ ਆਉਣੇ ਆ।
ਇਹ ਦਰਖਤ ਤੀ, ਇਹ ਬਹੁਤ ਵੱਡਾ ਦਰਖਤ ਸੀ, ਉਹ ਉੱਥੇ ਹੋ ਰਿਹਾ ਸੀ ਇਹ, ਯਾਨੀ ਕਿ ਇਹਨਾਂ ਨੂੰ ਦਿੱਕਤ ਦਿੰਦਾ ਸੀ ਖੇਤ ਦੇ ਵਿੱਚ ਪੱਤੀ ਪੱਤੀ। ਇਹ ਕਾਰ ਸੇਵਾ ਨਿਹੰਗ ਸਿੰਘ ਬਾਬਾ ਜੀ ਨੂੰ ਹੁਕਮ ਕਰਿਆ ਸੀ ਵੱਢਣ ਦਾ, ਉਹਨਾਂ ਨੇ ਵੱਢ ਦਾ ਲੈ ਗਏ ਉਹ। ਆ ਜਾੜਾ ਜਿਹੜੀ ਯਾਨੀ ਕਿ ਛੱਡ ਗਏ ਉਹ। ਇਹ ਜੜ ਮਾ ਲੰਗਰ 'ਚ ਲੱਗਣੀ ਤੇ ਆਪਣੇ ਕਰਮਾਂ 'ਚ ਤੀ ਇਹ।
ਹਾਂ ਜੀ।
ਇਹਨੂੰ ਆਪਾਂ ਹੁਣ ਜੜ ਨੂੰ ਕਰਦੇ ਆ ਕੱਢ, ਇਹਨੂੰ ਜੜ ਨੂੰ ਆਪਾਂ ਵੱਢਦੇ ਆ, ਕਿਉਂਕਿ ਜੜ ਹਾਏ ਨਾਰੂ ਹੋਰੀ ਉੱਥੇ ਖੜ ਤਾਂ ਸਾਰਾ ਕੁਛ ਰਾਤ ਫੜਾ ਨਾਰੂ ਤੇ ਮੈਨੂੰ ਬਾਬੂ ਪ੍ਰਕਾਸ਼ ਚੰਦ ਕਰਨਾ ਮਿੰਟ 'ਚ ਕਰਤੇ ਸਾਰਾ ਕੁਛ।
ਤੇ ਇੱਧਰ ਆਹ ਡੱਕੇ ਜਿਹੇ ਵੀ ਵੱਢਣੇ ਨੇ ਤੇ ਅਸੀਂ ਆਹ ਨਾਲ ਲੈ ਕੇ ਆਏ ਹਾਂ ਖਾਬਰਾ।
ਕਿੱਥਾ ਮੋਬਾਈਲ ਆਪਣਾ ਉਹ ਕੀ ਚੱਲ
ਤੇ ਫੁੱਲ ਆਪਾਂ ਤੁਹਾਨੂੰ ਵੀਡੀਓ ਦਿਖਾਉਣੇ ਆ। ਤੇ ਇੱਥੇ ਇੰਨੇ ਦਿਨਾਂ ਦੀ ਬਈ ਸਾਡੇ ਚੈਨਲ ਵਾਲੇ ਤੁਹਾਨੂੰ ਲਾਈਵ ਚੀਜ਼ਾਂ ਦਿਖਾ ਰਹੇ ਨੇ, ਆਪਣੇ Mahi Pardhan ਜੀ ਲਾਈਵ ਤੁਹਾਨੂੰ ਜਿੰਮ ਦਿਖਾ ਰਹੇ ਨੇ ਡੇਲੀ। ਤੇ ਇਹ ਕੋਈ ਦਿਖਾ ਨਹੀਂ ਸਕਦਾ ਵੀ ਡੇਲੀ ਅਸੀਂ ਸਵੇਰੇ ਆਹ ਕਰਦੇ ਹਾਂ, ਆਹ ਕਰਦੇ ਹਾਂ। ਅਸੀਂ ਤੁਹਾਨੂੰ ਸਵੇਰੇ ਛੇ ਵਜੇ ਉੱਠ ਕੇ ਤੜਕੇ ਤੜਕੇ ਨਵੀਂ ਤੋਂ ਨਵੀਂ ਨੋਟੀਫਿਕੇਸ਼ਨ ਦੇ ਦਿੰਦੇ ਹਾਂ ਜਿੰਮ ਦੀ ਵੀ ਅੱਜ ਆਹ ਕਰਿਆ, ਅੱਜ ਆਹ ਕਰਿਆ। ਇਹ ਇੰਨੀ ਮਿਹਨਤ ਕਰਦੇ ਹਾਂ ਜੀ ਆਪਾਂ ਚੈਨਲ 'ਤੇ। ਤੇ ਤੁਸੀਂ ਵੀ ਸਾਡੇ 'ਤੇ ਮਾੜੀ ਮੋਟੀ ਸਬਸਕ੍ਰਾਈਬ ਕਰੋ ਜੀ, ਸਪੋਰਟ ਕਰੋ ਸਾਡੇ ਚੈਨਲ ਨੂੰ। ਅਸੀਂ ਤੁਹਾਨੂੰ ਤੜਕੀ ਤੜਕੀ ਨਾਲੇ ਜਿੰਮ ਦਿਖਾਉਣਾ ਜੀ, ਨਾਲੇ ਆਹ ਲੰਗਰ ਦੀਆਂ ਤਿਆਰੀਆਂ ਜਿਹੜੀਆਂ ਚੱਲ ਰਹੀਆਂ ਨੇ ਬਾਬੇ ਦੀ ਕਿਰਪਾ ਨਾਲ।
ਅਸੀਂ ਆਪਦੇ ਵੀ ਕਾਰੋਬਾਰ ਚਲਾਉਣੇ।
ਕਿਵੇਂ?
ਕਹਿੰਦੇ ਬਾਕੀ ਆਪਦੇ ਵੀ ਕਾਰੋਬਾਰ ਚਲਾਉਂਦੇ ਨੇ।
ਹੋਰ
ਦੇਖੋ ਜੀ, ਨਾਲੇ ਉਰੋਂ ਅਸੀਂ ਕਰਦੇ ਹਾਂ ਸਾਰੇ, ਫਿਰ ਇਹ ਤੋਂ ਬਾਅਦ 'ਚ ਅਸੀਂ ਆਪਦੇ ਆਪਦੇ ਕੰਮਾਂ ਕਾਰਾਂ 'ਤੇ ਜਾਂਦੇ ਜੀ। ਮੈਂ ਸਕੂਲ ਜਾਂਦਾ, ਚੈਨੀ ਜੀ ਉੱਥੇ ਲੱਗੇ ਹੋਏ ਨੇ ਆਰਟਸ, ਇਹਨਾਂ ਦਾ ਵੀ ਚੈਨਲ ਬਣਿਆ ਹੋਇਆ ਕਹਿੰਦੇ
ਇਹਨਾਂ ਦੇ ਚੈਨਲ ਦੀ ਤਾਂ ਜੀ ਜਮੀ ਪੱਟੀ ਮੇਸ ਕਰ ਰੱਖੀ ਆ, ਪੁੱਛੋ ਨਾ ਕੁਛ।
ਇੰਸਟਾਗ੍ਰਾਮ ਤੇ, ਕਦੇ ਕੁਛ ਕਦੇ ਕੁਛ।
ਚੱਕ ਚੱਕ ਸਾਰੀਆਂ ਵੀਡੀਓ ਕਿਸੇ ਦੀਆਂ ਠੋਕੀ ਜਾਂਦਾ, ਉਹ ਕਾਪੀਰਾਈਟ ਆਉਣ ਵਾਲਾ ਤੂੰ ਖੜਤ ਸੀ। ਜਿਹੜਾ ਇਹਦਾ ਚੈਨਲ ਬਣਾਇਆ ਸੀ ਫੇਸਬੁੱਕ ਦਾ ਸਾਨੇ, ਉਹ ਕੋਈ ਕੰਮ ਦਾ ਨਹੀਂ ਆਇਆ ਸਾਡੇ, ਨਾ ਕੋਈ ਵੀਡੀਓ ਪਾਉਂਦਾ ਸਾਡੇ ਕਿਸੇ ਤੋਂ, ਨਾ ਕੁਛ ਹੋਰ, ਨਾ ਭੱਠਾ ਬਿਠਾਤਾ ਨੇ।
ਹਾਂ,
ਤੇ ਬਣਾ ਵੀ ਲੈਂਦਾ ਤਾਂ ਭੇਜਦਾ ਨਹੀਂ ਜੇ।
ਜੇ ਬਣਾ ਵੀ ਲੈਂਦਾ ਤਾਂ ਭੇਜਦਾ ਨਹੀਂ। ਆਪਦੀ ਪਤਾ ਨਹੀਂ ਕਿਹਦੇ ਮਗਰ ਲੱਗਿਆ ਫਿਰਦਾ ਹੈ ਕਿਸੇ ਦੇ।
ਤੇ ਤੁਸੀਂ ਸਾਡੇ ਨਾਲ ਇੱਕ ਹੋਰ ਜਿਹੜਾ ਸਾਨੂੰ ਰੋਜ਼ ਬੰਦਾ ਦੀਂਦਾ ਨਹੀਂ, ਸੰਧੂ, ਉਹਦੇ ਬਾਰੇ ਵੀ ਤੁਹਾਨੂੰ ਮਾੜਾ ਮੋਟਾ ਦੱਸ ਦਈਏ। ਤੇ
ਉਹਦੇ ਵਾਸਤੇ ਕੀ ਕਹਿਣਾ, ਬਖਤੌਰੇ ਬਜ਼ੁਰਗ, ਤੀਹ ਸਾਲ ਦੇ ਬਜ਼ੁਰਗ ਸੰਧੂ ਵਾਸਤੇ।
ਉਹਦਾ ਜਿੱਦੇ ਦਾ ਘੋਲ ਹੋਇਆ ਜੀ, ਨਾ ਤਾਂ ਜੀ ਤੁਹਾਨੂੰ ਉਹ ਸਾਡੇ ਚੈਨਲ ਤੇ ਦਿਸਿਆ ਜੀ।
ਹੂੰ।
ਤੁਸੀਂ ਆਪ ਹੀ ਨੋਟਿਸ ਕੀਤਾ ਹੋਊਗਾ ਸਾਡੇ ਚੈਨਲ ਤੇ ਵੀ ਉਹ ਕਾਹਤੋਂ ਨਹੀਂ ਦਿਸ ਰਿਹਾ ਇੱਕ ਬੰਦਾ।
ਚਲੋ ਫਤਿਹ ਬੁਲਾਓ, ਲੱਕੜਾਂ ਲੁੱਕੜਾਂ ਵੱਢੋ, ਹੁਣ ਆਪਾਂ ਲੰਗਰ ਆਏ ਵੀ ਪਏ ਨੇ ਆਪਣੇ ਲਈ ਵੀਹ ਦਿਨ ਤਾਂ ਸੁੱਕਣਗੀਆਂ ਜਾ ਕੇ ਮਾੜਾ ਮੋਟਾ। ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।